ਖਾਲਿਸਤਾਨ ਮੂਵਮੈਂਟ ਜ਼ੋਰ ਪਕੜ ਗਈ ਹੈ। ਉਨ ਕੀ ਸਮਝੀ ਅਸੀਂ ਕਦੋਂ ਤੱਕ ਇਨਸ਼ਾਅੱਲਾ ਖਾਲਿਸਤਾਨ ਆਜ਼ਾਦ ਹੋਏਗਾ। ਦੇਖੋ ਖਾਲਿਸਤਾਨ ਤਾਂ ਬਣੇਗਾ ਹੋਰ ਬਹੁਤ ਜਲਦ ਬਣੇਗਾ। ਜਿਹੜਾ ਸਮਾਂ ਤੇ ਜਿਹੜਾ ਜਿਹੜੀ ਹਵਾ ਆ ਇਸ ਵਕਤ ਸਾਰੀ ਦੁਨੀਆ ਦੇ ਵਿੱਚ ਤੁਸੀਂ ਦੇਖੋ ਕਿ ਪੱਤਾ ਪੱਤਾ ਜਿਹੜਾ ਆ ਉਹ ਕਹਿ ਰਿਹਾ ਇਸ ਵਕਤ ਸਤਿ ਸ੍ਰੀ ਅਕਾਲ ਜੀ ਅਸਲਾਮੁਅਲਿਕ ਨੂੰ ਮੈਂ ਕਰਨਾ ਤੁਸੀਂ ਬਿਲਕੁਲ ਵਧੀਆ ਹੋ। ਗਿਆ ਰੱਬ ਤੁਹਾਨੂੰ ਚੰਗੀ ਕਲਾਚ ਰੱਖੇ। ਅੱਛੇ ਜੀ ਅਸੀਂ ਅ ਅੱਜ ਗੱਲ ਕਰਾਂਗੇ ਕਿ ਇਹ ਜਿਹੜਾ ਟੌਪਿਕ ਏ ਕਿ ਭਾਰਤ ਤਕਸੀਮ ਹੋਏਗਾ ਤੇ ਸਿੱਖਾਂ ਨੂੰ ਸਿੱਖਾਂ ਦਾ ਰਾਜ ਲੱਗ ਜਾਏਗਾ ਅਤੇ ਜਿਹੜੇ ਸਿੱਖਾਂ ਦੇ ਰਹਿਨਵਾ ਜਿਹੜੇ ਨੇ ਸਿੱਖਾਂ ਦੇ ਲੀਡਰ ਉਹਨਾਂ ਨੇ ਬਹੁਤ ਐਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਖਾਲਸਾ ਰਾਜ ਵਿੱਚ ਖਾਲਿਸਤਾਨ ਵਿੱਚ ਕਿਦੇ ਨਕਸ਼ੇ ਦੇ ਵਿੱਚ ਕਿਹੜੀਆਂ-ਕਿਹੜੀਆਂ ਸਿਟੀਜ਼ ਨੇ ਆਹ ਕਿਹੜੀਆਂ-ਕਿਹੜੀਆਂ ਆ ਥਾਵਾਂ ਨੇ ਜਿਹੜੀਆਂ آنگی یا لائک اتھے وا وا بیف ڈسکشن دی پئی پہ ہے پہلا سی ویڈیو بیکنے ویکھنا جانکاری حاصل کرنے یا فلمز ایک گل کران گے ویڈیو ویکھنے تو پہلا سارے چینل تے نامے ہو تے چینل کو سبسکرائب تے بیل آئیکن نو کلک کرو سو چلتے ہیں دیکھتے ہیں ویڈیو لیٹس گو اے دسنا مین بھائی جی کہ جناب اسی دیکھ رہے ہیں کہ ان امریکہ کینیڈا یورپ کافی ملکاں وچ خالستان موومنٹ زور پکڑ گئی ہے ਦੇਖੋ ਖਾਲਿਸਤਾਨ ਤਾਂ ਬਣੇਗਾ ਹੋਰ ਬਹੁਤ ਜਲਦ ਬਣੇਗਾ ਜਿਹੜਾ ਸਮਾਂ ਤੇ ਜਿਹੜਾ ਜਿਹੜੀ ਹਵਾ ਆ ਇਸ ਵਕਤ ਸਾਰੀ ਦੁਨੀਆ ਦੇ ਵਿੱਚ ਤੁਸੀਂ ਦੇਖੋ ਕਿ ਪੱਤਾ ਪੱਤਾ ਜਿਹੜਾ ਆ ਉਹ ਕਹਿ ਰਿਹਾ ਇਸ ਵਕਤ ਹਰੇਕ ਦੇਸ਼ ਦੇ ਵਿੱਚ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਆ ਪੂਰੇ ਜੋਰਾਂ ਦੇ ਉੱਤੇ ਆ ਤੇ ਜਿਹੜੇ ਸਭ ਤੋਂ ਮੋਰਓਵਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਆ ਕਿ ਹਿੰਦੁਸਤਾਨ ਨੇ ਇੱਕ ਪ੍ਰੋਪਾਗੈਂਡਾ ਕੀਤਾ ਸੀਗਾ ਕਿ ਪੰਜਾਬ ਚ ਕੋਈ ਖਾਲਿਸਤਾਨ ਨਹੀਂ ਚਾਹੁੰਦਾ ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਨੇ 2.5 ਮਿਲੀਅਨ ਵੋਟਾਂ ਜਿਹੜੀਆਂ ਹਲੇ ਤੱਕ ਲੈ ਕੇ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ ਸਿੱਖ ਵੱਸਦੇ ਆ ਉਹਨਾਂ ਤੋਂ 2.5 ਮਿਲੀਅਨ ਦੇ ਨੇੜੇ ਜਿਹੜੀਆਂ ਵੋਟਾਂ ਜਿਹੜੀਆਂ ਹਾਸਲ ਕਰਕੇ ਦੁਨੀਆ ਦੇ ਵਿੱਚ ਇਹ ਸਾਬਤ ਕਰਤਾ ਕਿ ਪੰਜਾਬ ਕਦੀ ਵੀ ਦਿੱਲੀ ਦੇ ਨਾਲ ਰਹਿਣਾ ਨਹੀਂ ਸੀ ਚਾਹੁੰਦਾ ਅੱਜ ਇਸ ਰੈਫਰੈਂਡਮ ਦੇ ਥਰੂ 6 ਫੋਰ ਜਸਟਿਸ ਦੇ ਥਰੂ ਇਹ ਗੱਲ ਦੁਨੀਆ ਦੇ ਟੇਬਲਾਂ ਤੇ ਪਹੁੰਚੀ ਆ ਕਿ ਪੰਜਾਬ ਦਾ ਬੱਚਾ ਬੱਚਾ ਆਜ਼ਾਦੀ ਚਾਹੁੰਦਾ ਆ ਸੋ ਪੰਜਾਬ ਜਲਦੀ ਹੀ ਆਜ਼ਾਦ ਹੋਏਗਾ ਪਰਮ ਜੀ ਜੀ ਮੈਂ ਦੱਸੋ ਮੈਂ ਨਕਸ਼ਾ ਵੇਖ ਰਿਹਾ ਮੇਰੇ ਸਾਹਮਣੇ ਹੈਗਾ ਖਾਲਸਾਣ ਦਾ ਪ੍ਰੋਪੋਜ਼ਡ ਨਕਸ਼ਾ ਜਿਹੜਾ ਹੈਗਾ ਮੈਂ ਜ਼ਰਾ ਐਜੂਕੇਟ ਕਰੋ ਇਹਦੇ ਤੁਸੀਂ ਦਿੱਲੀ ਨੂੰ ਛੱਡ ਤਾ ਕਿਉਂਕਿ ਦਿੱਲੀ ਤੇ ਇੱਕ ਜ਼ਮਾਨੇ ਪੰਜਾਬ ਦਾ ਕੈਪੀਟਲ ਸੀ ਉਹ ਤੇ ਪੰਜਾਬ ਦਾ ਹਿੱਸਾ ਹੈ ਉਹਨੂੰ ਕਿਉਂ ਤੁਸੀਂ ਛੱਡ ਤਾ ਦੇਖੋ ਤੁਸੀਂ ਜੇ ਨਕਸ਼ੇ ਨੂੰ ਬਹੁਤ ਚੰਗੀ ਤਰ੍ਹਾਂ ਦੇਖੋਗੇ ਤਾਂ ਅਸੀਂ ਦਿੱਲੀ ਨੂੰ ਨਹੀਂ ਛੱਡਿਆ ਦਿੱਲੀ ਦਾ ਇੱਕ 파ਟ ਹੈਗਾ ਆ ਜਿਹੜਾ ਖਾਲਸਾਤਨ ਦੇ ਨਕਸ਼ੇ ਦੇ ਵਿੱਚ ਬਿਲਕੁਲ ਜਿੱਥੇ ਸਿੱਖਾਂ ਦਾ ਰਾਜ ਰਿਹਾ ਹੈ ਤੇ ਜਿੱਥੇ ਸਿੱਖਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ ਅੱਜ ਦੀ ਡੇਟ ਦੀ ਜਿਹੜੀ ਦਿੱਲੀ ਹੈ ਉਹ ਕੁਝ ਹੋਰ ਤਰੀਕੇ ਦੀ ਹੈ ਤੇ ਜਿਸ ਸਮੇ ਖਾਲਸਾ ਰਾਜ ਹੁੰਦਾ ਸੀ ਉਦੋਂ ਦਿੱਲੀ ਕੁਝ ਹੋਰ ਤਰੀਕੇ ਦੀ ਸੀ ਸੋ ਉਹ ਜਿਹੜਾ ਹਿੱਸਾ ਆ ਉਹ ਬਿਲਕੁਲ ਜਿਹੜਾ ਆ ਅਸੀਂ ਉਸੇ ਨਕਸ਼ੇ ਦੇ ਵਿੱਚ ਉਹ ਪਾਇਆ ਹੋਇਆ ਤੇ ਦੂਜੀ ਗੱਲ ਇਹ ਹੈ ਕਿ ਸਾਡੀ ਜਿਹੜੀ ਅਰਦਾਸ ਹੈ ਮਹਾਰਾ ਸੱਚੇ ਪਾਤਸ਼ਾਹ ਦੇ ਕੋਲ ਗੁਰੂ ਕੋਲ ਅੱਲਾਹ ਕੋ ਆਪਾਂ ਜਦੋਂ ਅਰਦਾਸ ਬੇਨਤੀ ਕਰਦੇ ਆ ਤਾਂ ਉਹਦੇ ਵਿੱਚ ਸਾਡੀ ਅਰਦਾਸ ਦੇ ਵਿੱਚ ਇਹ ਸ਼ਾਮਿਲ ਆ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਇਹ ਬਿਲਕੁਲ ਸਾਡੀ ਅਰਦਾਸ ਦਾ ਇੱਕ ਹਿੱਸਾ ਆ ਉਹ ਦਿੱਲੀ ਦੇ ਤਖਤ ਦੇ ਉੱਤੇ ਗੁਰੂ ਮਹਾਰਾ ਸੱਚੇ ਪਾਤਸ਼ਾਹ ਦੀਆਂ ਫੌਜਾਂ ਜਿਹੜੀਆਂ ਬਹਿਣਗੀਆਂ ਕਿ ਛਤਰ ਚ ਲੰਗੇ ਸੀਸ ਪਰ ਬੜੀ ਕਰੇਗੀ ਮੌਜੂਨਾਂ ਦੇ ਸੀਸ ਤੇ ਛਤਰ ਚ ਢਲਣਗੇ ਇੱਕ ਦਿਨ ਪਰ ਉਹ ਦਿਨ ਬਹੁਤੇ ਦੂਰ ਨਹੀਂ ਹੈਗੇ ਹੁਣ ਜੀ ਪਰਮਜੀਤ ਇਹ ਦੱਸੋ ਮੈਨੂੰ ਕਿ ਹਰਿਆਣਾ ਤੇ ਇਹ ਜਿਹੜਾ ਹੈਗਾ ਅ ਅਰੁਣ ਹਿਮਾਚਲ ਪ੍ਰਦੇਸ਼ ਇਹਨਾਂ ਨੂੰ ਅਲੱਗ ਕੀਤਾ ਹੋਇਆ ਤੇ ਇਹਨੂੰ ਕਿਸ ਤਰ੍ਹਾਂ ਤੁਸੀਂ ਜੋੜੋਗੇ ਨਾਲ ਨਹੀਂ ਜੀ ਹਰਿਆਣਾ ਤੇ ਹਿਮਾਚਲ ਤਾਂ ਸਦਾ ਹੀ ਪੰਜਾਬ ਸੀ ਉਹ ਤਾਂ ਜਦੋਂ 1960 ਦੇ ਵਿੱਚ ਇਹਨਾਂ ਨੇ ਮੂਵਮੈਂਟ ਚਲਾਈ ਆ ਕਿ ਘਟ ਆਪਣਾ ਪੰਜਾਬ ਦੇ ਵਿੱਚ ਪੰਜਾਬ ਨੂੰ ਉਦੋਂ ਇਹਨਾਂ ਨੇ ਤਿੰਨ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਜਿਹਦੇ ਵਿੱਚ ਉਹ ਹਰਿਆਣਾ ਜਿਹੜਾ ਕੱਢ ਦਿੱਤਾ ਗਿਆ ਸਮਾਚਲ ਕੱਢ ਦਿੱਤਾ ਗਿਆ ਤੇ ਕਾਫੀ ਹਿੱਸੇ ਜਿਹੜੇ ਆ ਰਾਜਸਥਾਨ ਨੂੰ ਦੇ ਦਿੱਤੇ ਗਏ ਜਿਹੜੇ ਪੰਜਾਬ ਦੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀ ਜਿਹੜੇ ਪੰਜਾਬ ਦੇ ਇਲਾਕੇ ਸੀ ਉਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਥਰੂ ਜਿਹੜਾ ਆ ਪੰਜਾਬ ਨੂੰ ਤੋੜ ਕੇ ਇਹਨਾਂ ਨੇ ਇੱਕ ਛੋਟਾ ਜਿਹਾ ਸੂਬਾ ਜਿਹੜਾ ਆ ਉਹ ਬਣਾਤਾ ਤੇ ਬਾਕੀ ਸੂਬੇ ਜਿਹੜੇ ਆ ਉਹ ਅਲੱਗ ਕਰ ਦਿੱਤੇ ਗਏ ਪੰਜਾਬ ਤੋਂ ਜੀ ਸਰਦਾਰ ਹਰਮਿੰਦਰ ਸਿੰਘ ਖਾਲਸਾ ਜੀ ਸਤਿ ਸ੍ਰੀ ਅਕਾਲ ਥੈਂਕ ਯੂ ਫॉर ਜੁਆਇਨਿੰਗ ਅਸ ਸਤਿ ਸ਼੍ਰੀ ਅਕਾਲ ਜੀ ਵਾਇਕੀ ਕੀਕਾ ਖਾਲਸਾ ਵਾਇਕੀ ਕੀ ਫਤਿਹ ਵਾਲੇਕੁਮ ਸਲਾਮ ਤੁਹਾਡੇ ਸਾਰੇ ਦਰਸ਼ਕਾਂ ਥੈਂਕ ਯੂ ਥੈਂਕ ਯੂ ਸਰਦਾਰ ਜੀ ਮੈਂ ਦੱਸੋ ਕਿ ਇਹ ਭਾਰਤ ਦੇ ਇੱਤੇ ਕਈ ਤਰੀਕਾਂ ਚੱਲ ਰਹੀਆਂ ਨੇ ਆਜ਼ਾਦੀ ਦੀ ਲੇਕਿਨ ਖਾਸ ਐਸ ਸਿੱਖ ਰਹਿਨਮਾਵਾਂ ਨੂੰ ਲੀਡਰਸ ਨੂੰ ਕਿਉਂ ਭਾਰਤੀ ਹਕੂਮਤ ਚੁਣ ਚੁਣ ਕੇ ਮਰਡਰ ਕਰ ਰਹੀ ਹੈ ਕੈਨੇਡਾ ਇਚੋਇਆ ਹੋਰ ਜਗ੍ਹਾ ਤੇ ਹੋਇਆ ਹੈ ਇਵਨ ਇੰਡੀਆ ਦੇ ਅੰਦਰ ਜ਼ੁਲਮ ਜਿਹੜਾ ਉਹ ਇੰਤਹਾ ਤੇ ਪਹੁੰਚ ਗਿਆ ਹੁਣ ਸਿੱਖ ਕਮਿਊਨਿਟੀ ਦੇ ਉੱਤੇ ਐ ਕੀ ਵਜ੍ਹਾ ਦੇਖੋ ਜੀ ਵਜਾ ਇਹ ਆ ਕਿ ਜਿਹੜੀ ਵੀ ਜਿੰਦੀ ਜਾਗਦੀ ਕੌਮ ਹੋਏਗੀ ਜਿਹੜੀ ਵੀ ਜਾਗਦੀ ਕੌਮ ਆ ਤਸ਼ੱਦਦਤ ਉਹਨਾਂ ਤੇ ਹੀ ਹੁੰਦੇ ਨੇ ਜਿਹੜੇ ਮੁਰਦਾ ਹੋ ਜਾਂਦੇ ਨੇ ਉਹਨਾਂ ਤੇ ਤਸ਼ੱਦਦਤ ਨਹੀਂ ਹੁੰਦੇ ਇਹ ਗੱਲ ਭਾਰਤ ਸਭ ਤੋਂ ਵੱਧ ਬਹੁਤ ਚੰਗੀ ਤਰੀਕੇ ਜਾਣਦੀ ਹੈ ਕਿ ਸਿੱਖ ਜਾਤ ਤੇ ਬਾਦਸ਼ਾਹ ਜੱਗ ਬਾਕੀ ਹੈ ਜਦੋਂ ਵੀ ਸਾਡੇ ਤੇ ਇਹਨਾਂ ਨੇ ਧੱਕੇ ਕੀਤੇ ਨੇ ਸਿੱਖਾਂ ਨੇ ਆਵਾਜ਼ ਚੱਕੀ ਹੈ ហ៊ុនਦੇ ਦੇ ਅਧਿਕਾਰਿਕ ਦੀ ਗੱਲ ਕਰੀਏ ਇਹ ਸਾਡੀ ਤਾਰੀਖ 78 ਤੋਂ ਸ਼ੁਰੂ ਹੋਈ ਸੀ 78 ਤੇ ਇਹਨਾਂ ਨੇ ਅਸੀਂ ਜਿਹੜਾ ਜਿਹੜੀ ਇਹਨਾਂ ਨੇ ਭਾਜੀ ਸਾਡੇ ਤੇ ਪਾਈ ਸੀ ਅਸੀਂ ਚੋਂ ਭਾਜੀ ਮੋੜੀ ਆ ਭਾਵੇਂ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਸੀਂ ਇੰਦਰਾ ਗਾਂਧੀ ਗੱਡੀ ਚੜਾਤੀ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਸੀਂ ਇਹਨਾਂ ਦਾ ਚੰਨਲ ਵੈਦਿਆ ਗੱਡੀ ਚੜਾਤਾ ਤੇ ਸਿੱਖਾਂ ਨੇ ਕਦੀ ਵੀ ਜੇ ਵੀ ਸਾਡੇ ਤੇ ਇਹਨਾਂ ਨੇ ਭਾਜੀ ਪਾਈ ਆ ਪੰਜਾਬੀ ਚ ਭਾਜੀ ਕਹਿੰਦੇ ਮੈਨੂੰ ਪਤਾ ਨਹੀਂ ਉਰਦੂ ਚ ਕੀ ਕਹਿੰਦੇ ਆ ਪਰ ਉਸ ਭਾਜੀ ਨੂੰ ਅਸੀਂ ਸੂਤੇਦ ਮੂੜਿਆ ਇਹਨਾਂ ਨੂੰ ਸੋ ਇਹਨਾਂ ਨੂੰ ਪਤਾ ਵਾ ਕਿ ਜੇ ਸਾਡੇ ਖਿਲਾਫ ਕੋਈ ਕੌਮ ਖੜੀ ਹੋ ਸਕਦੀ ਆ ਤੇ ਉਹ ਸਿੱਖ ਹੁਣ ਜਿਹੜੀ ਇਹ ਮੈਂ ਇਹਨੂੰ ਰਿਲੇਟ ਕਰਕੇ ਦੇ ਦਾਂ ਜਿਹੜੀ ਸਿਚੁਏਸ਼ਨ ਹੋਣੀ ਹਿੰਦੁਸਤਾਨ ਪਾਕਿਸਤਾਨ ਦਾ ਜਦੋਂ ਅਤਨਾਉ ਸੀ ਤੇ ਯੁੱਧ ਹੋਇਆ ਵਾ ਜਿਹੜਾ 3 ਦਿਨ ਇਹਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਕਿ ਇਹਨਾਂ ਨੇ ਸਿੱਖਾਂ ਨੂੰ ਆਪਣੀ ਸਾਈਡ ਕਰਨ ਵਾਸਤੇ ਕਿੱਦਾਂ ਕਿੱਦਾਂ ਮਤਲਬ ਜਿਹੜੇ ਇਹਨਾਂ ਨੇ ਪੈੰਤਰੇ ਪਾਏ ਆ ਕਿ ਪਾਕਿਸਤਾਨ ਦਰਬਾਰ ਸਾਹਿਬ ਤੇ ਹਮਲਾ ਕਰ ਰਿਹਾ ਇਹ ਸਿਰਫ ਸਿੱਖਾਂ ਨੂੰ ਨਾਲ ਲੈ ਕੇ ਜਾਣ ਵਾਸਤੇ ਇਹਨਾਂ ਨੂੰ ਪਤਾ ਵਾ ਕਿ ਸਿੱਖ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਇਹ ਜਾਗਦੀ ਕੌਮ ਨੇ ਤੇ ਇਹਨਾਂ ਨੇ ਆਪਣਾ ਖਾਲਸਾ ਰਾਜ ਮੋਢ ਕਾਇਮ ਕਰਨਾ ਹੈ ਜੇ ਪੰਜਾਬ ਨੂੰ ਵੰਡਿਆ ਗਿਆ ਸੀ 1947 ਤੇ ਇਸੇ ਕਰਕੇ ਵੰਡਿਆ ਗਿਆ ਸੀ ਇਹਨਾਂ ਨੂੰ ਪਤਾ ਸੀ ਜੇ ਪੰਜਾਬ ਇਕੱਠਾ ਹੁੰਦਾ ਅੱਜ ਹਕੂਮਤ ਪੰਜਾਬੀਆਂ ਦੀ ਹੋਣੀ ਸੀ ਦਿੱਲੀ ਤੇ ਹਾਂ ਤੇ ਇਹਨਾਂ ਜਿੰਨੇ ਵੀ ਆ ਜਮਨਾ ਪਾਰ ਵਾਲੇ ਇਹਨਾਂ ਨੂੰ ਸਾਰਿਆਂ ਨੇ ਖੁੱਜੇ ਨਾਲ ਲਾਂ ਸੀ ਭਾਵੇਂ ਪੰਜਾਬ ਸਭ ਤੋਂ ਵੱਡਾ ਸਟੇਟ ਹੋਣਾ ਸੀ ਅੱਜ ਦੇ ਹਿੰਦੁਸਤਾਨ ਦਾ ਜੇ ਅਸੀਂ ਇਕੱਠੇ ਹੁੰਦੇ ਤੇ ਇਹਨਾਂ ਨੇ ਪਹਿਲਾਂ ਪੰਜਾਬੀਆਂ ਨੂੰ ਵੰਡਿਆ ਦੂਸਰੀ ਕੌਮ ਸੀ ਬੰਗਾਲੀ ਜਿਹੜੇ ਇਹਨਾਂ ਦੀ ਆਜ਼ਾਦੀ ਦੀ ਤਾਰੀਖ ਦੇ ਵਿੱਚ ਹਿੱਸਾ ਪਾਇਆ ਦਾ ਦੂਜਾ ਇਹਨਾਂ ਨੇ ਵੰਡਿਆ ਬੰਗਾਲੀਆਂ ਨੂੰ ਸਿਰਫ ਇਹ ਦੋ ਸਟੇਟਾਂ ਦੀ ਹੀ ਵੰਡ ਹੋਈ ਹੈ 47 ਬਾਕੀ ਕਿਸੇ ਹੋਰ ਕੌਮਾਂ ਦੀ ਵੰਡ ਨਹੀਂ ਸੋ ਇਹ ਮੈਂ ਇਹਨਾਂ ਦੀ ਇਹਨਾਂ ਨੂੰ ਸਾਡੇ ਦੁਸ਼ਮਣਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਸਾਡੇ ਦੁਸ਼ਮਣਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਕੌਮ ਦੇ ਖੜੀ ਹੋ ਸਕਦੀ ਹੈ ਇਹਨਾਂ ਦੇ ਖਿਲਾਫ ਇਹਨਾਂ ਦੇ ਖਿਲਾਫ ਬੋਲ ਸਕਦੀ ਹੈ ਇਹਨਾਂ ਦੇ ਖਿਲਾਫ ਲੜ ਸਕਦੀ ਹੈ ਉਹ ਇੱਕੋ ਇੱਕ ਵਾਹਿਦ ਪੰਜਾਬੀ ਸਿੱਖ ਕੌਮ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਇਹਨਾਂ ਦੇ ਖਿਲਾਫ ਝੰਡਾ ਚੱਕ ਸਕਦੀ ਹੈ ਇਸ ਲਈ ਅਸੀਂ ਟਾਰਗੇਟ ਕੀਤੇ ਜਾਂਦੇ ਹਾਂ ਜੀ ਸਰਦਾਰ ਹਰਵਿੰਦਰ ਸਿੰਘ ਜੀ ਸਤ ਸ੍ਰੀ ਅਕਾਲ ਥੈਂਕ ਯੂ ਫॉर ਜੁਆਇਨਿੰਗ ਅਸ ਅ ਅਚਰ ਅਰਮਿੰਦਰ ਸਿੰਘ ਕਾਲਸਾ ਸਾਹਿਬ ਸੇ ਨਹੀਂ ਬਾਤ ਹੋ ਰਹੀ ਪਰਮਜੀਤ ਜੀ ਐਮਨ ਦਸੋ ਕਿ ਓਵਰਆਲ ਕਿਹਨਿਕ ਮੂਵਮੈਂਟ ਚੱਲ ਰਹੀਆਂ ਨੇ ਜਿਹੜੀ ਚਿਕਨ ਸਨੈਕ ਦੇ ਉੱਤੇ ਹੈਗੀ ਸਾਤ ਜਿਹੜੀ ਆਪਣਾ ਰਿਆਸਤਾ ਨੇ ਜਿਹੜੀ ਆਜ਼ਾਦੀ ਮੰਗ ਰਹੀਆਂ ਨੇ ਉਹ ਕਿਹ ਸਟੇਜ ਤੇ ਪਹੁੰਚ ਚ ਨੇ ਇੱਕ ਲੰਮੇ ਓਨਰ ਦੀ ਗੱਲ ਕਰ ਲਈਏ ਜਰਾ ਦੇਖੋ ਉਸ ਉਸ ਖਿੱਤੇ ਦੇ ਵਿੱਚ ਜਿਹੜਾ ਆ ਬਹੁਤ ਜ਼ੁਲਮ ਉਸਤਮ ਜਿਹੜਾ ਉਹ ਕੀਤਾ ਜਾ ਰਿਹਾ ਆ ਹਿੰਦੁਸਤਾਨ ਦੀ ਸਰਕਾਰ ਵੱਲੋਂ ਭਾਰਤ ਦੀ ਸਰਕਾਰ ਵੱਲੋਂ ਉਥੇ ਦੇ ਜਿਹੜੇ ਲੋਕ ਆ ਭਾਵੇਂ ਮਿਜ਼ੋਰਮ ਦੇ ਹੋਣ ਭਾਵੇਂ ਆ ਆਸam ਦੇ ਹੋਣ ਜਿਹੜੇ ਵੀ ਉਥੇ ਜਿਹੜੇ ਗੱਲ ਕਰ ਰਹੇ ਆ ਇਸ ਵਕਤ ਹਿੰਦੁਸਤਾਨ ਤੋਂ ਆਜ਼ਾਦੀ ਦੀ ਉਹਨਾਂ ਨੇ ਇਵਨ ਕਿ ਉਹਨਾਂ ਨੇ ਕਾਫੀ ਖਿੱਤਾ ਜਿਹੜਾ ਆ ਆਪਣੇ ਕਬਜ਼ੇ 'ਚ ਲਿਆ ਹੋਇਆ ਤੇ ਉਥੇ ਇਹ ਇਹਨਾਂ ਨੇ ਫੌਜ ਵੜ ਕੇ ਉਹ ਬੜੀ ਬੁਰੀ ਤਰ੍ਹਾਂ ਉਹਨਾਂ ਦੇ ਜਿਹੜੇ ਆ ਕਤਲਗਾਰ ਚੱਲ ਰਹੀ ਆ ਪਰ ਉਹਨਾਂ ਦੀ ਮੁਹਿਮ ਨੂੰ ਕੰਟਰੋਲ ਨਹੀਂ ਕਰ ਪਾ ਰਹੇ ਇਸ ਵਕਤ ਵੀ ਇਹ ਹੂੰ ਤੋ ਹਿੰਦੁਸਤਾਨ ਜਿਹੜਾ ਆ ਉਹ ਜੋ ਕੁਛ ਵੀ ਕਰ ਸਕਦਾ ਹੈ ਮਾਈਨੋਰਟੀ ਨੂੰ ਕਤਲ ਕਰਨ ਵਾਸਤੇ ਭਾਵੇਂ ਉਹਦੇ ਚ ਸਿੱਖ ਹੋਣ ਮੁਸਲਮਾਨ ਹੋਣ ਆ ਭਾਵੇਂ ਹੋਰ ਕੋਈ ਵੀ ਕਮਿਊਨਿਟੀ ਹੋਵੇ ਮਾਈਨੋਰਟੀ ਨੂੰ ਦਬਾਉਣ ਦੇ ਲਈ ਜਿਸ ਵੀ ਤਰ੍ਹਾਂ ਦੇ ਹੀਲੇ ਵਸੀਲੇ ਉਹ ਵਰਤ ਸਕਦਾ ਆ ਉਹ ਵਰਤ ਰਿਹਾ ਆ ਪਰ ਤੁਸੀਂ ਤੁਸੀਂ ਦੇਖਦੇ ਹੋ ਕਿ ਨਾ ਪੰਜਾਬ ਦੀ ਮੂਵਮੈਂਟ ਕੰਟਰੋਲ ਹੋਈ ਆ ਨਾ ਕਸ਼ਮੀਰ ਦੀ ਮੂਵਮੈਂਟ ਕੰਟਰੋਲ ਹੋਈ ਆ ਹਲਾ ਸੇ ਕਮੇ ਦੀ ਨਾ ਸੌਰੀ ਮੈਨੀਪੁਰ ਦੀ ਨਾ ਆਸਮ ਦੀ ਕੋਈ ਵੀ ਮੂਵਮੈਂਟ ਜਿਹੜੀ ਆ ਉਹਨੂੰ ਹਿੰਦੁਸਤਾਨ ਕੰਟਰੋਲ ਨਹੀਂ ਕਰ ਸਕਿਆ ਪਰ ਸਾਡੇ ਵੱਡੇ ਭਾਗ ਇਹ ਰਹੇ ਨੇ ਕਿ ਸਿੱਖ ਜਿਹੜੇ ਆ ਉਹ ਬਾਹਰਲੀ ਦੁਨੀਆ ਦੇ ਵਿੱਚ ਜਿਹੜੇ ਆ 6 ਮਿਲੀਅਨ ਸਿੱਖ ਜਿਹੜਾ ਉਹ ਬਸ ਚੁੱਕਾ ਆ ਕਿ ਤੇ ਇਹ 6 ਮਿਲੀਅਨ ਸਿੱਖ ਜਿਹੜੇ ਆ ਉਹਨਾਂ ਤੋਂ ਜਿਹੜਾ ਹਿੰਦੁਸਤਾਨ ਹੁਣ ਡਰਿਆ ਹੋਇਆ ਇਸ ਕਰਕੇ ਕਿਉਂਕਿ ਡੈਮੋਗ੍ਰਾਫਿਕ ਤਰੀਕੇ ਦੇ ਨਾਲ ਬਿਲਕੁਲ ਇੰਡੀਆ ਨੂੰ ਐਕਸਪੋਜ਼ ਕਰਕੇ ਉਹਨਾਂ ਦੀ ਡੈਮੋਕ੍ਰੇਸੀ ਨੂੰ ਐਕਸਪੋਜ਼ ਕਰਕੇ ਇੱਕ ਇਹਨਾਂ ਦੇ ਦੇਸ਼ ਦੇ ਵਿੱਚ ਕੋਈ ਡੈਮੋਕ੍ਰੇਸੀ ਨਹੀਂ ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰ ਦਿਆ ਕਿ ਅਸੀਂ ਦੁਨੀਆ ਦੀ ਚਤਵੀ ਚੌਥੀ ਜਿਹੜੀ ਪਾਵਰ ਹੈ ਤੇ ਡੈਮੋਕ੍ਰੈਟਿਕ ਪਾਵਰ ਹੈ ਅਸੀਂ ਡੈਮੋਕ੍ਰੇਸੀ 'ਚ ਰਨ ਕਰਦੇ ਆ ਉਹਨੂੰ ਉਹਨੂੰ ਸਿੱਖਾਂ ਨੇ ਐਕਸਪੋਜ਼ ਕੀਤਾ ਇਹ ਜਿਹੜਾ ਸਿਰ ਆਇਆ ਹੈ ਸਿੱਖਾਂ ਦੇ ਸਿਰ ਹੀ ਗਿਆ ਭਾਵੇਂ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਇਹ ਸੋਚਿਆ ਕਿ ਸਿੱਖਾਂ ਨੂੰ ਦਬਾ ਲੈਣਗੇ ਉਸ ਤੋਂ ਬਾਅਦ ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਇੱਥੋਂ ਇਹ ਨਿਕਲ ਗਏ ਤਾਂ ਹੁਣ ਇਹ ਵਾਪਸ ਨਹੀਂ ਆਉਣਗੇ ਤੇ ਮੂਵਮੈਂਟ ਜਿਹੜੀ ਆ ਠੱਪ ਹੋ ਗਈ ਆ ਮਤਲਬ ਉਹ ਕਿਸੇ ਵੀ ਤਰੀਕੇ ਦੇ ਨਾਲ ਸਿੱਖਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਸੋ ਅੱਜ ਦੁਨੀਆ ਦੇ ਵਿੱਚ ਜਿਹੜੀ ਨੰਬਰ 1 ਜਿਹੜੀ ਹਿੰਦੁਸਤਾਨ ਦੇ ਉਲਟ ਜਿਹੜੀ ਮੂਵਮੈਂਟ ਚੱਲ ਰਹੀ ਆ ਉਹ ਸਿੱਖਾਂ ਦੀ ਹੀ ਤਹਿਰੀਕ ਆ ਜਿਹਨੇ ਦੁਨੀਆ 'ਚ ਹਿੰਦੁਸਤਾਨ ਨੂੰ ਐਕਸਪੋਜ਼ ਕੀਤਾ ਆ ਤੇ ਤੁਹਾਡੇ ਸਾਹਮਣੇ ਆ ਸਾਰਾ ਕੁਝ ਜੀ ਓਕੇ ਜੀ ਐਸੀ ਵੀਡੀਓ ਆ ਵੀਡੀਓ ਤੁਸੀਂ ਵੇਖੀ ਹੋਏ ਕਿਸ ਤਰ੍ਹਾਂ ਖਾਲਸਾ ਰਾਜ ਦੀ ਹਵਾ ਚੱਲਦੀ ਪਈ ਏ ਤੇ ਇੱਥੇ ਖਾਲਸਾ ਧਰਾਂਤੂ ਹੋ ਕੋਈ ਨਹੀਂ ਰੋਕ ਸਕਦਾ ਇੱਥੇ ਇਹਨਾਂ ਨੇ ਜਿਹੜਾ ਨਕਸ਼ਾ ਪੇਸ਼ ਕੀਤਾ ਉਹਦੇ ਵਿੱਚ ਕਿਹੜੀਆਂ ਕਿਹੜੀਆਂ रियासतਾਂ ਜਿਹੜੀਆਂ ਨੇ ਖਾਲਸਾ ਦੇ ਵਿੱਚ ਸ਼ਾਮਲ ਹੋਣਗੀਆਂ ਇੱਥੇ ਉਰਲਾ ਚ ਪ੍ਰਦੇਸ਼ ਠੀਕ ਹੈ ਇਹੋ ਜੀਆਂ ਠੀਕ ਹੈ ਸਾਰੀਆਂ ਥਾਵਾਂ ਜਿੱਥੇ ਸਿਕਾਣਾ ਪਹਿਲੇ ਵੀ ਰਾਜ ਸੀ ਉਹ ਸਾਰੀਆਂ ਤੇ ਸਾਰੇ ਥਾਵਾਂ ਜਿਹੜਾ ਉਹਨਾਂ ਨੂੰ ਖਾਲਿਸਤਾਨ ਦੇ ਵਿੱਚ ਐਡ ਕੀਤਾ ਗਿਆ ਤੇ ਇੱਥੇ ਲਾਈਕ ਦ ਸੇਕੀ ਕਿਸ ਤਰ੍ਹਾਂ ਮਿਨੋਰਟੀਜ਼ ਨੂੰ ਹਰ ਥਾਂ ਤੇ ਦਬਾਉਣ ਦੀ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈਏ ਤੇ ਹਰ ਥਾਂ ਤੇ ਮੋਦੀ ਜਿਹੜਾ ਹੈ ਇਹੀ ਕੋਸ਼ਿਸ਼ ਚ ਲੱਗਿਆਦਾ ਹੈ ਕਿ ਮਿਨੋਰਟੀਜ਼ ਜਿਹੜਾ ਨਾ ਉਹਨਾਂ ਦੀ ਜਿਹੜੀ ਆਵਾਜ਼ਾਂ ਨੇ ਉਹਨਾਂ ਨੂੰ ਬੰਦ ਕੀਤਾ ਜਾਏ ਚੁੱਪ ਕਰਾਇਆ ਜਾਂ ਲੇਕਿਨ ਇਥੇ ਖਾਲਸਾ ਰਾਜ ਨੂੰ ਆਣ ਤੂੰ ਕੋਈ ਨਹੀਂ ਰੋਕ ਸਕਦਾ ਖਾਲਿਸਤਾਨ ਬਣੇਗਾ ਤੇ ਬਣ ਕੇ ਰਹੇਗਾ ਤੇ ਇਥੇ ਮੈਂ ਕਵਾਂਗੀ ਕਿ ਖਾਲਿਸਤਾਨ ਦੇ ਲੀਡਰ ਜਿੰਨੀ ਕੋਸ਼ਿਸ਼ ਕਰਦੇ ਪਏ ਨੇ ਜਿੰਨੀ ਮਿਹਨਤ ਕਰਦੇ ਪਏ ਨੇ ਤੇ ਇਥੇ ਜਿੰਨੇ ਵੀ ਸਿੱਖ ਨੇ ਰੀਫਰੈਂਡਮਸ ਦੇ ਵਿੱਚ ਜਿਸ ਤਰ੍ਹਾਂ ਹਿੱਸਾ ਪਾਉਂਦੇ ਪਏ ਨੇ ਤੇ ਬਹੁਤ ਬਹੁਤ ਵੱਡੀ ਗੱਲ ਹੈ ਤੇ ਕਿਸੇ ਵੀ ਚੀਜ਼ ਨੂੰ ਉਸੇ ਸਕਸੈਸਫੁਲ ਬਣਾਉਣ ਤੇ ਕੋਸ਼ਿਸ਼ ਕਰਦੇ ਰਹੋ ਇੱਕ ਨਾ ਇੱਕ ਦਿਨ ਜਿਹੜੀ ਕਾਮਯਾਬੀ ਉਤੋਂ ਅਨੂਸ਼ ਬਲਾਸ ਵੀ ਲੱਗੇਗੀ ਤੇ ਇੱਥੇ ਕੋਈ ਇਹ ਨਹੀਂ ਕਹਿ ਸਕਦਾ ਕਿ ਖਾਲਸਾਤ ਨਹੀਂ ਆਏਗਾ ਤੇ ਖਾਲਸਾ ਰਾਜ ਆਏਗਾ ਤੇ ਆ ਕੇ ਹੀ ਰਹੇਗਾ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਜੋ ਵੀ ਕਹਿਣਾ ਚਾਹੁੰਦੇ ਹੋ ਨਾਲ ਦੀ ਉਸ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਸ ਵੀ ਕਰੋ ਆਪਣਾ ਖਿਆਲ ਰੱਖੋ ਫਿਰ ਚੱਲਦਾ ਵੀ ਤੁਹਾਡੇ ਫਿਰ ਤੁਮਲਾਕਾਤ ਹੋਏਗੀ ਸੱਚੇ ਕਾਲ